ਸਮਾਂ ਜਿਹੜਾ ਅੱਗੇ ਚੱਲ ਰਿਹਾ ਹੈ ਪਹਿਲਾਂ ਤਾਂ ਥੋੜੇ ਚੈਨਲ ਰਹੇ ਥੋੜੇ ਮਾਧਿਅਮ ਰਹੇ ਜੋ ਵੀ ਸੁਣ ਰਹੇ ਹੈ ਦੇਖ ਰਹੇ ਹੈ ਸਭ ਨੂੰ ਪਿਆਰ ਭਰ ਸਤਿ ਸ਼੍ਰੀ ਅਕਲ ਜੈ ਸ਼੍ਰੀ ਰਾਮ ਔਰ ਸਾਵਣ ਦੀਆਂ ਬਹੁਤ ਬਹੁਤ ਵਧਾਈਆਂ ਸੌਨ ਦਾ ਮਹੀਨਾ ਜਦੋਂ ਆਂਦਾ ਹੈ ਤਾਂ ਜਿਹੜੀਆਂ ਸਾਡੀਆਂ ਮਟਿਆਰਾਂ ਉਹਨਾਂ ਦੀਆਂ ਅੜੀਆਂ ਥੱਲੇ ਨਹੀਂ ਰਹਿੰਦੀਆਂ ਤੇ ਇਕੱਠੀਆਂ ਹੁੰਦੀਆਂ ਆਪਣੀਆਂ ਸਹੇਲੀਆਂ ਨਾਲ ਆਪਣੀਆਂ ਸਾਥਣਾਂ ਨਾਲ ਆਪਣੀਆਂ ਭਾਬੀਆਂ ਨਾਲ ਔਰ ਇਕੱਠੇ ਹੋ ਕੇ ਇੱਕੋ ਹੀ ਜਿਹੜਾ ਹੈ ਇੱਕ ਖੁਲਾਰਾ ਹੁੰਦਾ ਪੀਂਗ ਦਾ ਖੁਲਾਰਾ ਧੀਆ ਦਾ ਖੁਲਾਰਾ ਜਿਦੇ ਵਿੱਚ ਉਹ ਸ਼ਗਨ ਮਨਾਉਂਦੀਆਂ ਔਰ ਆਪਣੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਬੋਲੀਆਂ ਦੇ ਮਾਧਿਅਮ ਰਾਹੀਂ ਆਪਣੇ ਜਿਹੜੇ ਦੁੱਖ ਸੁੱਖਿਆ ਸਾਂਝੇ ਕਰਕੇ ਔਰ ਆਪਣਾ ਜਿਹੜਾ ਹੈ ਟਾਈਮ ਬਹੁਤ ਅੱਛਾ ਟਪੋਈਆਂ ਸੌਣ ਦੇ ਵਿੱਚ ਤਾਂ ਉਸੇ ਦਾ ਸੌਣ ਦਾ ਇੱਕ ਵਾਰ ਫੇਰ ਸੱਦਾ ਦਿੰਦੇ ਹੋਏ ਡਾਇਮੰਡ ਵੈਲਫੇਅਰ ਚੈਨਟੀ ਤੇ ਅਗਰਵਾਲ ਸਮਾਜ ਸਭਾ ਵੱਲੋਂ ਮੈਂ ਸਮਾਜ ਸੇਵਿਕਾ ਬੀਨੂ ਗੋਇਲ ਅੱਜ ਤੁਹਾਨੂੰ ਫੇਰ ਇੱਕ ਕਿਸਤਾਬਰੀ ਦੇ ਰਹੀ ਹਾਂ ਕਿ ਇਸ ਵਾਰ ਫੇਰ ਆਪਾਂ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਪ੍ਰੋਗਰਾਮ ਕਰਨ ਜਾ ਰਹੇ ਆਂ ਔਰ ਹਰ ਵਾਰ ਹੀ ਜਿਹੜਾ ਹੈ ਬਠਿੰਡੇ ਦੀਆਂ ਔਰਤਾਂ ਮਹਿਲਾਵਾਂ ਬੇਟੀਆਂ ਦਾ ਇਹਨੂੰ ਭਾਰੀ ਉਤਸ਼ਾਹ ਜਿਹੜਾ ਹੈ ਇਹਦੇ ਵਿੱਚ ਇਹਦੇ ਲਈ ਹੁੰਦਾ ਔਰ ਹੁਣ ਵੀ ਡਿਗਰੀਆਂ ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਿਹਾ ਸੀ ਕਿ ਮੈਡਮ ਕਿੰਨੀ ਤਰੀਕ ਨੂੰ ਤੀਆਂ ਔਰ ਕਿੱਥੇ ਹੋਣਗੀਆਂ ਤਾਂ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ ਕਿ ਇਸ ਵਾਰ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਪ੍ਰੋਗਰਾਮ ਜੋ ਹੈ ਐਸਐਸਜੀ ਗਰਲ ਕਾਲਜ ਜੋ ਕਿ ਬਠਿੰਡੇ ਦੀ આન ਹੈ ਸ਼ਾਨ ਹੈ ਔਰ ਜਿੰਨੀਆਂ ਬੇਟੀਆਂ ਦਾ ਉੱਥੇ ਪਿਆਰ ਹੈ ਈਵਨ ਮੈਂ ਵੀ ਐਸਐਸਡੀ ਗਰਲ ਕਾਲਜ ਵਿੱਚ ਪੜ੍ਹੀਆਂ ਔਰ ਮੇਰੇ ਨਾਲ ਬੈਠੀ ਹੈ ਪ੍ਰਿੰਸੀਪਲ ਹੀਰੂ मैम ਐਸਐਸਡੀ ਗਰਲ ਕਾਲਜ ਤੋਂ ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਇਸ ਵਾਰ ਮੈਨੇਜਮੈਂਟ ਔਰ ਪ੍ਰਿੰਸੀਪਲ ਦੋਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਐਸਐਸਡੀ ਗਰਲ ਕਾਲਜ ਦੇ ਗਰਾਊਂਡ ਦੇ ਵਿੱਚ ਤੀਆਂ ਦਾ ਮੇਲਾ ਲਗਾਉਣ ਜਾ ਰਹੇ ਹਾਂ ਔਰ ਇਹ ਸਿੱਖ ਖਾਸ ਕਰਕੇ ਹੋਏਗੀ ਕਿ ਇਹਦੇ ਵਿੱਚ ਜਿਵੇਂ ਹਰ ਵਾਰੀ ਹੁੰਦਾ ਹੈ ਕਿ ਐਂਟਰੀ ਇਹ ਜਿਹੜੀ ਉਹ ਪਾਸ ਨਾਲ ਹੋਗੀ ਉਹ ਸਿਰਫ ਇੱਕ ਹੁੰਦਾ ਹੈ ਕਿ ਜਿਹੜੀ ਕਪੈਸਿਟੀ ਹੈ ਜਿਹੜੀ ਤੁਹਾਡੀ ਜਗ੍ਹਾ ਦੀ ਹੈ ਤੁਸੀਂ ਉਹਦੇ ਅਕੋਰਡਿੰਗ ਜਿਹੜੀ ਹੈ ਗੈਦਰਿੰਗ ਕਰ ਸਕੋ ਇਸ ਲਈ ਸਿਸਟਮ ਉਹਦੇ ਲਈ ਹੁੰਦਾ ਹੈ ਪਰ ਲੇਕਿਨ ਉਸ ਪਾਸ ਦੀ ਉਸ ਐਂਟਰੀ ਪਾਸ ਦੀ ਮੈਂ ਚੈਨਲ ਰਾਹੀਂ ਫੇਰ ਦੱਸ ਰਹੀ ਹਾਂ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ ਲੇਕਿਨ ਐਂਟਰੀ ਉਸ ਪਾਸ ਰਿੰਗ ਹੋਏਗੀ ਔਰ ਜਿਹੜੇ ਇਹ ਪਾਸ ਹੈ ਜਾਇ ਇਸ ਪ੍ਰੋਗਰਾਮ ਵਿੱਚ ਭਾਗ ਲੈਣਾ ਕਿਉਂਕਿ ਇਹਦੇ ਵਿੱਚ ਗਿੱਦਾ ੱੱਪੇ ਸਿੱਠਣੀਆਂ ਔਰ ਮਹਿੰਦੀ ਔਰ ਮਿਸਟੇਜ ਮਿਸੇਸ ਥੀਜ ਕਈ ਤਰ੍ਹਾਂ ਦੇ ਮੁਕਾਬਲੇ ਕਰਾਈ ਜਾਣਗੇ तो वेद चाहे भाग लैना है चाहे एंट्री पास लैनी है तो मेरे नाल बैठे है प्रिंसीपल शारदा मैम और जो कि इंडियन नैशनल स्कूल के प्रिंसीपल और अकैडमी चलाने इंडियन नैशनल स्कूल किला रोड एस एस डी गर्ल कॉलेज मृकसिंग रोड और जिते असं बैठे कॉन्फ्रेंस कर रहे भागो रोड उन्नी नंबर गली कोठी नंबर छे सौ सतवंजा और डिफरेंट कॉन्वेंट स्कूल प्रताप नगर गली नंबर सोलह ये जगह है एक तो पास भी लैसते हो फार्म भी लै सद हो और नौ तो दो बजे का टाइम है ਔਰ ਜਿਹੜੀ ਇਹਦੇ ਵਿੱਚ ਐਂਟਰੀ ਹੈ ਉਹ ਸਿਰਫ ਮਹਿਲਾਵਾਂ ਦੀ ਐਂਟਰੀ ਹੈ ਜਿਹੜੀਆਂ ਇਸਟ ਪਾਰਟਿਸਿਪੇਟ ਕਰਨਗੀਆਂ ਇਹਦੇ ਵਿੱਚ ਕੋਈ ਮਤਲਬ ਮੇਰੇ ਬੇਟੇ ਮੇਰੇ ਪ੍ਰਾਈਸ ਪਾਰਟਿਸਿਪੇਟ ਨਹੀਂ ਕਰ ਸਕਦੇ ਕਿਉਂਕਿ ਇਹ ਤੀਆਂ ਦਾ ਪ੍ਰੋਗਰਾਮ ਹੈ ਸਿਰਫ ਮਹਿਲਾਵਾਂ ਹੀ ਜਿਹੜੀਆਂ ਆਪਣੇ ਪਰਫਾਰਮੈਂਸ ਦੇ ਸਕਦੀਆਂ ਆ ਆ ਪ੍ਰੈਸਲੇ ਵੀਰਾਂ ਦਾ ਫੋਰ ਮਮਾਨਾ ਦਾ ਖੁੱਲਾ ਸੱਦਾ ਹੈ ਲੇਕਿਨ ਜੋ ਸਟੇਜ ਪਰਫਾਰਮੈਂਸ ਹੈ ਉਹ ਜਿਹੜੀ ਹੈ ਆ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਜਿਹੜੇ ਵੀ ਐਂਟਰੀ ਪਾਸ ਹੋਣਗੇ ਉਨ੍ਹਾਂ ਦੇ ਵਿੱਚ ਇਸ ਵਾਰ ਵੱਖਰੀ ਗੱਲ ਹੈ ਕਿ ਲੱਕੀ ਡਰਾ ਵੀ ਕੱਢੇ ਜਾਣਗੇ ਤਾਂ ਕਿ ਮਹਿਲਾ ਮਾਤਾ ਉਤਸਾਹ ਜਿਹੜਾ ਪ੍ਰੋਗਰਾਮ ਦੇ ਵਿੱਚ ਨਾਲੋਂ ਨਾਲ ਬਣਿਆ ਰਹੇ ਇਸ ਤੋਂ ਇਲਾਵਾ ਜਿਹੜਾ ਹੈ ਪ੍ਰੋਗਰਾਮ ਦੇ ਵਿੱਚ ਜਿਵੇਂ ਤੁਸੀਂ ਕਹਿੰਦੇ ਤੀਆਂ ਬਠਿੰਡੇ ਦੀਆਂ ਤੀਆਂ ਤਾਂ ਲਗਾਉਣੀਆਂ ਹੀ ਆ ਪਰ ਮਾਨ ਬਠਿੰਡੇ ਦਾ ਪ੍ਰੋਗਰਾਮ ਵੀ ਨਾਲ ਕਿਉਂ ਰੱਖਿਆ ਗਿਆ ਕਿਉਂਕਿ ਜੋ ਮਹਿਲਾਵਾਂ ਕਿਸੇ ਖਾਸ ਮਕਸਦ ਲਈ ਖੜੀਆਂ ਹੋਈਆਂ ਸੀ ਸਮਾਜ ਵਿੱਚ ਰਹੀਆਂ ਸੀ ਤੇ ਉਹ ਮਕਸਦ ਪਾਇਆ ਬਟ ਢਿੰਡੇ ਦਾ ਨਾਮ ਰੋਸ਼ਨ ਕੀਤਾ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਜਾਂ ਫਿਰ ਆਪਣੇ ਪਰਿਵਾਰ ਲਈ ਇੱਕ ਚਾਨਣ ਮਨਾਰਾ ਬਣ ਕੇ ਸਾਹਮਣੇ ਆਈਆਂ ਉਹਨਾਂ ਨੂੰ ਸਪੋਰਟ ਵੀ ਕਰ ਰਹੀਆਂ ਔਰ ਸਮਾਜ ਵਿੱਚ ਵੀ ਵਿਚਰੀਆਂ ਸਮਾਜਿਕ ਤੌਰ ਤੇ ਵੀ ਬਹੁਤ ਜੜੀਆਂ ਸਸ਼ਕਤ ਹੋਈਆਂ ਤਾਂ ਉਹ ਮਹਿਲਾਵਾਂ ਨੂੰ ਮਾਨ ਮਠਿੰਡੇ ਦਾ 21 ਮਹਿਲਾਵਾਂ ਨੂੰ ਮਾਨ ਮਠਿੰਡੇ ਦਾ ਵਾਰਡ ਲਈ ਸਨਮਾਨਿਆ ਜਾਏਗਾ ਤੇ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਮੈਂ ਆਪਣਾ ਪਰਸਨਲ ਨੰਬਰ ਦੇ ਰਹੀ ਹਾਂ ਕੋਈ ਹੋਰ ਵੀ ਜਾਣਕਾਰੀ ਲੈਣੀ ਹੋਵੇ ਤਾਂ 92177777792177 7707 ਇੱਕ ਮਰ ਫਿਰ ਜੀ ਅਗਰ ਕੁਝ ਜਾਣਕਾਰੀ ਰਹਿ ਗਈ ਹੋਵੇ ਹਾਂ ਇੱਕ ਤੁਹਾਡਾ ਹੋਰ ਕੁਸਚਨ ਹੁੰਦਾ ਸ਼ਾਇਦ ਤੁਸੀਂ ਕਰ ਵੀ ਰਹੇ ਕਰਨ ਲੱਗੇ ਹੋ ਕਿ ਕੌਣ ਕੌਣ ਆਏਗਾ ਜਾਂ ਗੈਸਟ ਕੌਣ ਹੈ ਕਿ ਇੱਥੇ ਇਨਵਾਈਟਡ ਹੋਣਗੇ ਤਾਂ ਇੱਥੇ ਜਿਹੜੀਆਂ ਕੁਝ ਮਸ਼ਹੂਰ ਹਸਤੀਆਂ ਜਿਵੇਂ ਹਰਪ੍ਰੀਤ ਵਾਲੀਆ ਜੀ ਸਿੰਗਰ ਨੇ ਜੋਤੀ अरोड़ा ਜੀ ਬਾਲੀਵੁੱਡ ਬਾਲੀਵੁੱਡ ਐਕਟਰ ਨੇ ਗੁਰਜੀਤ ਸਿੰਘ ਜੀ ਔਰ ਜੀ ਕੁਛ ਇਸ ਤਰ੍ਹਾਂ ਦੇ ਹੋਰ ਵੀ ਕਈ ਕਲਾਕਾਰ ਜਿਨ੍ਹਾਂ ਜਿਵੇਂ ਸਾਡਾ رابطہ قائم ਹੋ ਰਿਹਾ ਅਸੀਂ ਜਿਹੜੀ ਇੱਥੇ ਜਿਹੜਾ ਹੈ ਤਾਂ ਕਿ ਪ੍ਰੋਗਰਾਮ ਦੀ ਇੱਕ ਗ੍ਰੇਸ ਬਣੀ ਰਹੇ ਤਾਂ ਉਹਦੇ ਨਾਮੇ ਸਾਈਟ ਕੀਤਾ ਮੇਰੇ ਪਾਸ ਵੀ ਦੋ ਅਗਸਤ ਨੂੰ ਪ੍ਰੋਗਰਾਮ ਹੈ ਜੀ ਫਿਰ ਫਾਈਨਲ ਜੀ ਜੀ 2 ਅਗਸਤ ਨੂੰ ਸ਼ਨੀਵਾਰ ਨੂੰ ਐਸਐਸਡੀ ਗਰਲ ਕਾਲਜ ਵਿਕੇ ਸ਼ਾਮ ਨੂੰ 4 ਵਜੇ ਐਸਐਸਡੀ ਗਰਲ ਕਾਲਜ ਦੇ ਵਿਹੜੇ ਚੜ੍ਹਨਕਾ ਲਗਣੀ ਹੈ ਸ਼ਨੀਵਾਰ 2 ਅਗਸਤ ਆਰਗੇਨਾਈਜ਼ ਕਰਨ ਵਾਸਤੇ 7 ਤਰੀਕ ਤੱਕ 5 ਤਰੀਕ ਤੋਂ ਪਹਿਲਾਂ ਪਹਿਲਾਂ ਚਾਹੀਏ ਐਂਟਰੀ ਪਾਸ ਨਹੀਂ ਜੀ ਨਾ ਪਾਰਟਿਸਪੇਸ਼ਨ ਦੀ ਕੋਈ ਫੀਸ ਹੈ ਨਾ ਕੋਈ ਹੋਰ ਫੀਸ ਹੈ ਤੇ ਨਾ ਹੀ ਐਸਐਸਡੀ ਗਰਲ ਕਾਲਜ ਵਾਲਾ ਨੇ ਸਾਡੇ ਤੋਂ ਕੋਈ ਫੀਸ ਲਈ ਹੈ ਜੀ ਤੇ ਇਹ ਕਿਉਂਕਿ ਆ ਜਿਹੜਾ ਇਹ ਕਾਲਜ ਹੈ ਲੜਕੀਆਂ ਦਾ ਕਾਲਜ ਹੈ ਔਰ ਐਫੀਨਟਲੀ ਹੈ ਕਿ ਮਹਿਲਾਵਾਂ ਦੇ ਚਾਹੀਏ ਕੋਈ ਵੀ ਮਹਿਲਾ ਉਹਦੇ ਸਪੋਰਟ ਨਹੀਂ ਹਮੇਸ਼ਾ ਤਿਆਰ ਹੈ ਔਰ ਮੈਂ ਵੀ ਤਿਆਰ ਹੈ ਕਿਉਂਕਿ ਮੈਂ ਵੀ ਇੱਥੋਂ ਐਨਐਸਐਸ ਵਲੰਟੀਅਰ ਸੀ ਸਮਾਜ ਸੇਵਾ ਦਾ ਜਿਹੜਾ ਹੈ ਸਹੀ ਜਿਹੜਾ ਕਿ ਨੇ ਹੁੰਦਾ ਟੈਕਨੀਕਲ ਪ੍ਰੋਸੈਸ ਕਿ ਕਿਵੇਂ ਕਰੀਦੀ ਹੈ ਤੇ ਕਿਵੇਂ ਸਿਸਟਮ ਚ ਚੱਲਦਾ ਹੈ ਕਿ ਉਹ ਮੈਰਾਏ ਗੁਪਤਾ मैम ਇਸ ਕਾਲਜ ਦੀ ਸੀ ਕਾ ਮੈਨੂੰ ਇਹ ਲੱਗਦਾ ਕਿ ਕੋਈ ਵੀ ਮਹਿਲਾ ਇਸ ਤਰ੍ਹਾਂ ਦਾ ਕੋਈ ਕੰਮ ਕਰਦੀ ਹੈ ਤਾਂ ਹਮੇਸ਼ਾ ਇਸੀ ਸਪੋਰਟ ਕਰਦੇ ਰਹਾਂ ਸਿੱਠੀਆਂ ਟੱਪੇ ਕਿਹੜੀ ਗੇਮ ਹੁੰਦੀ ਹੈ ਸਿੱਠਨੀਆਂ ਟੱਪੇ ਗੇਮ ਨਹੀਂ ਹੁੰਦੀ ਜੀ ਕੀ ਨਹੀਂ ਹੁੰਦੀ ਜੀ ਠੀਕ ਜੀ ਇਸ ਸਿੱਖਨੀਆਂ ਟੱਪੇ ਜਿਹੜੇ ਹੈ ਮੈਂ ਕਿਉਂਕਿ ਮੈਂ ਜਿੱਦ ਕਰਦੀ ਬੋਲੀ ਕਿ ਤਾਂ ਮੈਡਮ ਨੂੰ ਮੌਕਾ ਦੱਸ ਸਕੀ ਸੀ ਤੁਸੀਂ ਟੱਪੇ ਵਾਲੇ ਦੱਸੋ ਕਿ ਕਿਸੇ ਨੀ ਵਾਲੇ ਵਾਸਤੇ ਇਹ ਸਿੱਖਨੀਆਂ ਜਿਹੜੀ ਕਰਦੀ ਹੈ ਨਾ ਸਿੱਖਨੀਆਂ ਵਿਆਹ ਦੇ ਵਿੱਚ ਜਦੋਂ ਨਾਲ ਕੇ ਦਾ ਦੂਜੇ ਨੂੰ ਬੇ ਸਾਡੇ ਮੇਰੇ ਦੇ ਰੂਪ ਦੇ ਵਿੱਚ ਬਈ ਗੱਲਾਂ ਕਹਿੰਦੇ ਰਹਿੰਦੇ ਆ ਸਭ ਦੇ ਵਿੱਚ ਬਸ ਇਹ ਦੀ ਜਾਂਦੇ ਵਿੱਚ ਜਿਹੜੇ ਆਪਾਂ ਗੀਤ ਗਾਏ ਜਾਂਦੇ ਆ ਜਾਂ ਆਪਣੇ ਰਿਸ਼ਤੇਦਾਰਾਂ ਦੇ ਲਈ ਕੁਝ ਸਨੇਹਾਂ ਦੇ ਨਾ ਹੋਵੇ ਉਹ ਟੱਪਿਆਂ ਦੇ ਥਰੂ ਦਿੱਤਾ ਜਾਂਦਾ ਜਦੋਂ ਆਪਾਂ ਡਾਇਰੈਕਟਲੀ ਕੋਈ ਗੱਲ ਨਹੀਂ ਕਹਿ ਪਾਉਂਦੇ ਸਾਇ ਇਨਡਾਇਰੈਕਟਲੀ ਲੇਡੀਆਂ ਪੁਰਾਣੇ ਜ਼ਮਾਨੇ ਦੇ ਵਿੱਚ ਉਹ ਆਪਣੇ ਹਸਬੰਡ ਨੂੰ ਆਪਣੀ ਮਦਰ-ਇਨ-ਲॉ ਨੂੰ ਜੋ ਮੈਸੇਜ ਦਿੰਦੀ ਸੀ ਉਹ ਟੱਪਿਆਂ ਦੇ ਥਰੂ ਦਿੱਤੇ ਜਾਂਦੇ ਜਦੋਂ ਮਾਰ ਕੇ ਟੈਂਸ਼ਨ ਨੇ ਜੇ ਦਿਮਾਗ ਪੂਰੇ ਕਰੇ ਸਵਾਲ ਪਾ ਕੇ ਨਾਨਕ ਅਨੇਜ ਜਦੋਂ ਕੰਪੀਟੀਸ਼ਨ ਕਰਦਾ ਚਾਹ ਨਹੀਂ ਹਾਂ ਇਹਦੇ ਚ ਆਪਣੀ ਡਿਮਾਂਡ ਨੂੰ ਪੂਰਾ ਕਰਨਾ ਸਿੱਧੇ ਨਹੀਂ ਕੀਤਾ ਜਾਂਦਾ ਸਿੱਧੇ ਲੋੜ ਦੇ ਦਿੱਤਾ ਜਾਂਦਾ ਸਿੱਧੇ ਨਹੀਂ ਤਾਂ 2000 ਤੋਂ ਟੌਪ ਹੁੰਦੇ ਹੈ ਸੌਟ ਹੁੰਦੇ ਹੈ ਅੱਛਾ ਮੈਡਮ ਨੀਰੂ ਮੈਂ ਸਰ ਦੇ ਵਿੱਚ ਆ ਸਰ ਸਾਡੇ ਸਭ ਤੋਂ ਪਹਿਲਾ ਤਾਂ ਮੈਂ ਮੈਡਮ ਗੀਨੂ ਕੋਇਲ ਜੀ ਦਾ ਜੋ ਕਿ ਸੋਸ਼ਲ ਵਰਕਰ ਹੈ ਨਾ ਧੰਨਵਾਦ ਕਰਨਾ ਚਾਹੂੰਗੀ ਕਿ ਇਹਨਾਂ ਦੀ ਬਦੌਲਤ ਅਸੀਂ ਤੁਹਾਡੇ ਨਾਲ ਅੱਜ ਰੂਪਰੂ ਹੋਏ ਨਿਆਸਰ ਡਿਸਰੈਸਪੈਕਟੇਬਲ ਪਰਸਨੈਲਿਟੀਜ਼ ਪਸਤੂ ਆਏ ਆ। ਦੂਜੀ ਚੀਜ਼ ਹੈ ਸਰ ਅਸੀਂ ਐਸਐਸਟੀ ਗਰਲਸ ਕਾਲਜ 'ਚ ਹਰ ਸਾਲ ਤੀਜ਼ ਦਾ ਫੰਕਸ਼ਨ ਕਰਦੇ ਆ ਪਰ ਉਹ ਸਿਰਫ ਸਾਡਾ ਕਾਲਜ ਲੈਵਲ ਦਾ ਹੀ ਹੁੰਦਾ। ਇਸ ਵਾਰੀ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਬਟਿੰਡੇ ਦਾ ਓਵਰਆਲ ਜਿਹੜਾ ਫੰਕਸ਼ਨ ਹੈ ਜਿਸ ਤਰ੍ਹਾਂ ਮੈਡਮ ਗੱਲ ਕਰ ਰਹੇ ਮਾਣ ਬਟਿੰਡੇ ਦਾ ਹੈ। ਇਹ ਸਾਡੇ ਕਾਲਜ 'ਚ ਇਹਨਾਂ ਨੇ ਸਾਡਾ ਪਲੇਟਫਾਰਮ ਦਿੱਤਾ ਹੈ, ਸਾਡਾ ਵੈਨਿਊ ਚੁਣਿਆ ਹੈ ਤਾਂ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਆ। ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਲੜਕੀਆਂ ਨੂੰ ਪਲੱਸ ਜੋ ਬਾਹਰੋਂ ਆ ਰਹੇ ਹਨ ਉਹਨਾਂ ਨੂੰ ਵੀ ਕਲਚਰ ਦਾ ਪਤਾ ਚੱਲੇ ਇਹ ਪੰਜਾਬੀ ਕਲਚਰ ਨੂੰ ਡਿਫਿਕਟ ਕਰਦਾ ਹੈ ਇਹ ਜੋ ਹੈ ਸਾਵਣ ਮਹੀਨੇ ਦਾ ਇਹਨੂੰ ਮੌਨਸਨ ਫੈਸਟੀਵਲ ਕਹਿੰਦੇ ਆ ਬੇਸਿਕਲੀ ਆਪਾਂ ਰੀਤੀਆਂ ਦਾ ਹੈ ਤਾਂ ਉਹਦੇ ਵਿੱਚ ਸਾਡੇ ਕਾਲਜ ਵਾਲੇ ਜੋ ਵੀ ਮੈਡਮ ਐਕਸਪੈਕਟ ਕਰਦੇ ਸਾਡੇ ਤੋਂ ਕੋਆਪਰੇਸ਼ਨ ਅਸੀਂ ਹਮੇਸ਼ਾ ਇਹਨਾਂ ਦੇ ਲਈ ਤਿਆਰ ਹੈ ਜੋ ਵੀ ਸਾਡੀ ਜਿੱਥੇ ਡਿਊਟੀ ਲਗਾਣੀ ਹੈ ਅਸੀਂ ਉੱਥੇ ਖੜੇ ਤੇ ਕੋਸ਼ਿਸ਼ ਕਰਾਂਗੇ ਅਸੀਂ ਵੀ ਇਹਨਾਂ ਦੀ ਉਮੀਦਾਂ ਦੇ ਖਰੇ ਉੱਰੀਏ ਤੇ ਜੋ ਵੀ ਇਹਨਾਂ ਨੂੰ ਜ਼ਰੂਰਤ ਪਵੇਗੀ ਤਾਂ ਅੱਛਾ ਇਹਨਾਂ ਦਾ ਐਕਸਪੀਰੀਅੰਸ ਰਹੇ ਸਾਡੇ ਕਾਲਜ ਤੋਂ ਇਹਨਾਂ ਨੂੰ ਲੱਗੇ ਸਹੀ ਵੀ ਸੀ ਐਸਐਸਜੀ ਕਾਲਜ ਕੀਤਾ ਜਿਵੇਂ ਮੈਡਮ ਨੇ ਕਿਹਾ ਵੀ ਮੀਨ ਉਸ ਕਾਲਜ ਦੀ ਹੀ ਰਹੀ ਹੋਈਆਂ ਸਟੂਡੈਂਟਸ ਸਾਡੀ ਐਲਮਨੀ ਹੈ ਤਾਂ ਇਹਦੇ ਲਈ ਕਾਲਜ ਦੇ ਖੁਸ਼ੀ ਇਸ ਤੋਂ ਵੱਧ ਕੀ ਹੋਏਗੀ ਜਿਵੇਂ ਜਿਸ ਤਰ੍ਹਾਂ ਅੱਜਕੱਲ੍ਹ